ਵੈਦਿਕ ਕਾਲ ਤੋਂ ਪਹਿਲਾਂ ਇਸ ਸੰਸਾਰ ਦੇ ਅੰਦਰ ਪਸ਼ੂਆਂ ਨਾਲੋਂ ਵੀ ਭੈੜੀ ਮਨੁੱਖਾਂ ਦੀ ਕਿਰਿਆ ਔਰ ਕਰਮ ਸਨ। ਜਿਹੜਾ ਮਰਜ਼ੀ ਮਨੁੱਖ ਜਿਹੜੀ ਮਰਜ਼ੀ ਇਸਤਰੀ ਨੂੰ ਲੈ ਜਾਂਦਾ ਪਕੜ ਕੇ ਔਰ ਉਸ ਤੋਂ ਅੱਗੇ ਸੰਤਾਨ ਪੈਦਾ ਕਰਦੇ ਸਨ। ਪਸ਼ੂਆਂ ਨਾਲੋਂ ਵੀ ਨਿਘਾਰ ਇਸ ਲੋਕਾਈ ਦੇ ਅੰਦਰ ਉਸ ਸਮੇਂ ਤੱਕ ਚੱਲ ਰਿਹਾ ਸੀ। ਔਰ ਮਾਂ ਤੋਂ ਹੀ ਕੁਲ ਦੀ, ਬੱਚਿਆਂ ਦੀ, ਖਾਨਦਾਨ ਦੀ ਪਹਿਚਾਣ ਮੰਨੀ ਜਾਂਦੀ ਸੀ। ਯੂਰਪ ਦੇ ਅੰਦਰ, ਪੱਛਮੀ ਮੁਲਕਾਂ ਦੇ ਅੰਦਰ ਤੁਸੀਂ ਵੇਖਿਆ, ਹਜ਼ਰਤ ਈਸਾ ਦੀ ਮਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਪਰ ਉਹਨਾਂ ਦੇ ਪਿਤਾ ਦਾ ਕਿਸੇ ਨੂੰ ਪਤਾ ਨਹੀਂ ਕਿ ਕੌਣ ਸਨ ਉਹਨਾਂ ਦੇ ਪਿਤਾ। ਮਾਂ ਤੋਂ ਹੀ ਔਲਾਦ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਪੁੱਤਰ ਦੀ ਪਹਿਚਾਣ ਮਾਂ ਕਰਕੇ ਸੀ, ਪਿਤਾ ਦੀ ਹੋਂਦ, ਕਿਉਂਕਿ ਇੱਕ ਪਤੀ ਮੰਨਿਆ ਨਹੀਂ ਜਾਂਦਾ ਸੀ ਇੱਕ ਪਤਨੀ ਦਾ। ਜਦੋਂ ਸ਼ਵੇਤ ਕੇਤੂ ਦੀ ਮਾਤਾ ਨੂੰ ਕੋਈ ਬ੍ਰਾਹਮਣ ਜ਼ਬਰਦਸਤੀ ਉਹਦੇ ਪਿਤਾ ਦੇ ਘਰ ਵਿੱਚੋਂ, ਉਦਾਲਕ ਰਿਸ਼ੀ ਦੇ ਘਰ ਵਿੱਚੋਂ ਜ਼ਬਰਦਸਤੀ ਖੋਹ ਕੇ ਲਿਜਾਣ ਲੱਗਿਆ, ਤਾਂ ਸ਼ਵੇਤ ਕੇਤੂ ਨੇ ਉਸ ਵਕਤ ਵਿਰੋਧ ਕੀਤਾ ਕਿ ਮੈਂ ਇਸ ਮਾਂ ਦਾ ਪੁੱਤਰ ਹਾਂ, ਮੇਰਾ ਪਿਤਾ ਹੈ ਉਦਾਲਕ ਰਿਸ਼ੀ, ਮੈਂ ਇਸ ਤਰ੍ਹਾਂ ਆਪਣੀ ਮਾਂ ਨੂੰ ਜ਼ਬਰਦਸਤੀ ਕਿਸੇ ਦੇ ਨਾਲ ਨਹੀਂ ਜਾਣ ਦਿਆਂਗਾ, ਨਾ ਹੀ ਲਿਜਾਣ ਦਿਆਂਗਾ। ਉਦਾਲਕ ਰਿਸ਼ੀ ਕਹਿਣ ਲੱਗੇ, ਹੇ ਸ਼ਵੇਤ ਕੇਤੂ, ਇਹ ਪਰੰਪਰਾ ਹੈ, ਸੰਸਾਰ ਦਾ ਵਿਧਾਨ ਹੈ, ਜਿਹੜਾ ਚਾਹੇ ਜਦੋਂ ਮਰਜ਼ੀ ਕਿਸੇ ਇਸਤਰੀ ਨੂੰ ਲਿਜਾ ਕੇ ਆਪਣੀ ਵਾਸ਼ਨਾ ਦੀ ਪੂਰਤੀ ਵਾਸਤੇ ਸੰਤਾਨ ਪੈਦਾ ਕਰ ਸਕਦਾ, ਤੂੰ ਨਾ ਰੋਕ। ਪਰ ਸ਼ਵੇਤ ਕੇਤੂ ਨੇ ਵਿਰੋਧ ਕੀਤਾ, ਆਪਣੀ ਮਾਂ ਨੂੰ ਕਹਿਣ ਲੱਗਾ, ਨਹੀਂ ਜਾਣ ਦਿਆਂਗਾ, ਮੇਰੀ ਮਾਂ ਨੂੰ ਉਹ ਲਿਜਾ ਸਕਦਾ ਹੈ ਜਿਹੜਾ ਵਿਧਾਨ ਮੁਤਾਬਕ, ਧਰਮ ਮੁਤਾਬਕ, ਅਸੂਲਾਂ ਮੁਤਾਬਕ ਇਸ ਨੂੰ ਇਹਦਾ ਪਤੀ ਵਿਆਹ ਕੇ ਲੈ ਜਾ ਸਕਦਾ। ਅੱਜ ਤੋਂ ਬਾਅਦ ਮੈਂ ਇਸ ਧਰਤੀ ਦੇ ਉੱਤੇ ਨਿਯਮ ਬਣਾਵਾਂਗਾ ਕਿ ਕਿਸੇ ਵੀ ਪੁੱਤਰੀ ਨੂੰ ਜਾਂ ਪਤਨੀ ਨੂੰ ਕੋਈ ਵੀ ਮਨੁੱਖ ਜ਼ਬਰਦਸਤੀ ਨਹੀਂ ਲਿਜਾ ਸਕੇਗਾ। ਉਹਦੇ ਮਾਪਿਆਂ ਦੇ ਘਰ ਵਿੱਚ ਪਤੀ ਦਾ ਪਤਨੀ ਬਰਾਤ ਲੈ ਕੇ ਆਵੇਗਾ ਔਰ ਵਿਧੀ ਵਿਧਾਨ ਮੁਤਾਬਕ ਵੇਦ ਮੰਤਰਾਂ ਦੁਆਰਾ ਉਸ ਦੇ ਵਿਵਾਹ ਦੀ ਫੇਰਿਆਂ ਦੁਆਰਾ ਰਸਮ ਹੋਏਗੀ ਔਰ ਧਰਮ ਦੇ ਅਨੁਕੂਲ ਉਸ ਨੂੰ ਪਤੀ ਹੋਣ ਦਾ ਦਰਜਾ ਹੋਏਗਾ। ਧਰਮ ਦੇ ਅਨੁਸਾਰ ਜਿਹੜੀ ਇਸਤਰੀ ਆ ਉਹਨੂੰ ਪਤੀ ਬਣਨ ਦਾ ਦਰਜਾ ਮਿਲੇਗਾ।
ਇਹ ਵਿਵਾਹ ਦੀ ਰਸਮ ਮੈਂ ਅੱਜ ਤੋਂ ਬਾਅਦ ਇੱਥੇ ਇਸ ਭਾਰਤ ਵਰਸ਼ ਵਿੱਚ ਲਾਗੂ ਕਰਦਾ ਹਾਂ ਕਿ ਵਿਵਾਹ ਕੇ ਹੀ ਕੋਈ ਇਸਤਰੀ ਨੂੰ ਲਿਜਾ ਸਕਦਾ ਔਰ ਉਹਦਾ ਪਤੀ ਬਣ ਸਕਦਾ। ਜ਼ਬਰਦਸਤੀ ਕੋਈ ਕਿਸੇ ਦੀ ਬਹੂ ਬੇਟੀ ਨੂੰ, ਧੀ ਨੂੰ, ਪੁੱਤਰੀ ਨੂੰ ਉਹਦੇ ਮਾਪਿਆਂ ਦੇ ਘਰ ਤੋਂ ਕਦੇ ਵੀ ਲਿਜਾਣ ਦੀ ਆਗਿਆ ਨਹੀਂ ਹੋਈ। ਔਰ ਅੱਜ ਤੋਂ ਬਾਅਦ ਔਲਾਦ ਦੀ ਪਹਿਚਾਣ ਉਹਦੇ ਪਿਤਾ ਤੋਂ ਹੋਏਗੀ। ਪਿਤਾ ਤੋਂ ਅੱਗੇ ਤੋਂ ਅੱਗੇ ਸੰਤਾਨ ਦਾ ਸੰਬੰਧ ਪਿਤਾ ਦੁਆਰਾ ਜੋੜਿਆ ਜਾਏਗਾ। ਤੋ ਸਾਧ ਸੰਗਤ ਜੀ, ਇਹ ਵਿਧਾਨ ਸਵੇਤ ਕੇਤੂ ਨੇ ਬਣਾਇਆ ਸੀ। ਉਸ ਰਿਸ਼ੀ ਦਾ ਉਪਕਾਰ ਹੈ ਇਸ ਦੁਨੀਆ ਦੇ ਅੰਦਰ। ਔਰ ਉਦੋਂ ਫਿਰ ਇਹ ਵਿਧਾਨ ਬਣਿਆ ਸੀ ਕਿ ਵੇਦਾਂ ਦੁਆਲੇ ਵੇਦ ਰੱਖ ਕੇ ਵੇਦ ਮੰਤਰ ਬ੍ਰਾਹਮਣ ਪੜ੍ਹੇਗਾ ਔਰ ਸੱਤ ਫੇਰੇ ਪਤੀ ਪਤਨੀ ਦੋਨੋਂ ਮਿਲ ਕੇ ਲੈਣਗੇ, ਫਿਰ ਉਹਨਾਂ ਦਾ ਵਿਵਾਹ ਸੰਪੰਨ ਹੋਏਗਾ। ਫਿਰ ਉੱਥੇ ਰਿਸ਼ੀਆਂ ਨੇ ਪ੍ਰਸ਼ਨ ਕੀਤਾ ਕਿ ਹਰ ਥਾਂ ਤੇ ਵੇਦ ਨਹੀਂ ਮਿਲ ਸਕਦੇ, ਵੇਦ ਮੌਜੂਦ ਨਹੀਂ ਹੁੰਦੇ। ਫਿਰ ਇਹ ਵਿਧਾਨ ਨਾਲ ਬਣਾਇਆ ਗਿਆ ਕਿ ਅਗਨੀ ਬਾਲ ਕੇ ਹਵਨ ਕਰਕੇ ਸੱਤ ਫੇਰੇ ਲਏ ਜਾਣਗੇ। ਉਹ ਵੇਦਾਂ ਵਾਲੀ ਮਰਜ਼ਾਦਾ ਲੁਪਤ ਹੋ ਗਈ, ਅਗਨੀ ਵਾਲੀ ਪ੍ਰਚਲਿਤ ਹੋ ਗਈ। ਕਹਿੰਦੇ ਅਗਰ ਅਗਨੀ ਵੀ ਪ੍ਰਚੰਡ ਨਾ ਹੋ ਸਕੇ, ਫਿਰ ਕੋਈ ਕਰਮੀ ਧਰਮੀ ਬ੍ਰਾਹਮਣ ਉਸ ਨੂੰ ਪ੍ਰਮਾਤਮਾ ਦਾ ਦੈਵੀ ਰੂਪ ਸਮਝ ਕੇ ਬਿਠਾ ਕੇ ਉਹਦੇ ਫੇਰੇ ਲਏ ਜਾਣ। ਸੋ ਇਹ ਨਿਯਮ ਬਣਾਏ ਸਨ।